ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਆਈ ਹੈ। ਪ੍ਰਤਾਪ ਸਿੰਘ ਬਾਜਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਉੱਤੇ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਗੱਲ ਨੂੰ ਲੈ ਕੇ ਕਰੀਏ ਤਾਂ ਲਾਰੈਂਸ ਬਿਸ਼ਨੋਈ ਦੀ Interview ਨੂੰ ਲੈ ਕੇ ਵੀ ਪੰਜਾਬ ਸਰਕਾਰ ਨੇ ਬਿਲਕੁਲ ਵੀ ਗੌਰ ਨਹੀਂ ਕੀਤੀ ਤੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਵੀ ਜਿਹੜਾ ਕਿ ਚੁੱਪ ਵੱਟੇ ਹੋਏ ਨੇ ਸਰਕਾਰਾਂ ਨੇ। ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਹੋਰ ਕਈ ਮੁੱਦਿਆਂ ਨੂੰ ਲੈ ਕੇ ਅੱਜ ਫਿਰ ਤੋਂ ਸੈਸ਼ਨ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ। ਲਗਾਤਾਰ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਹਾਂ ਬਾਜਵਾ ਦਾ ਹੋਰ ਕੀ ਕਹਿਣਾ ਹੈ।
ਮੈਂ ਇਸ ਟਾਈਮ ਜ਼ੀਰੋ ਆਰ ਦੇ ਵਿੱਚ ਮੁੱਦਾ ਉਠਾ ਰਿਹਾ। ਇਹ ਉਹ ਮੁੱਦਾ ਜਿਹੜਾ ਸਮੁੱਚੇ ਪੰਜਾਬ ਨੂੰ ਬਹੁਤ ਹੱਦ ਤੱਕ ਅਫੈਕਟ ਕਰ ਰਿਹਾ। ਉਹ ਮੁੱਦਾ ਹੈ ਲਾਰੈਂਸ ਬਿਸ਼ਨੋਈ ਨਾਲ ਜੁੜਿਆ ਹੋਇਆ। ਤੁਹਾਨੂੰ ਪਤਾ ਹੋਵੇਗਾ, ਡ੍ਰੈਡਡ ਟੈਰਰਿਸਟ ਜਿਹੜਾ, ਸੌਰੀ, ਗੈਂਗਸਟਰ ਜਿਹੜਾ ਜੀ, ਇਹ ਬਹੁਤ ਵੱਡੇ ਕ੍ਰਾਈਮਸ ਦੇ ਵਿੱਚ ਇਹਦਾ ਨਾਂ ਹੈ। ਪੰਜਾਬ ਦੇ ਵਿੱਚ ਇੱਕ ਸਾਡਾ ਬਹੁਤ ਹੀ ਨੋਨ ਸਿੰਗਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਹਦੇ ਗੈਂਗ ਦਾ ਪੂਰਾ ਹੱਥ ਹੈ ਸੀ, ਉਹਨਾਂ ਨੇ ਮਾਰਿਆ ਇਸ ਨੂੰ। ਉਸ ਤੋਂ ਬਾਅਦ ਬਾਲੀਵੁੱਡ ਦੇ ਐਕਟਰਸ ਬਾਹਰ ਵੀ ਹੁਣ ਤੁਸੀਂ ਵੇਖ ਰਹੇ ਹੋ ਗੋਲੀਆਂ ਚੱਲ ਰਹੀਆਂ ਨੇ, ਫਿਰੌਤੀਆਂ ਲੈ ਰਹੇ। ਸਾਰੇ ਪੰਜਾਬ ਦੇ ਵਿੱਚ ਇਹ ਨਵਾਂ ਟ੍ਰੈਂਡ ਪਿਛਲੇ ਢਾਈ ਸਾਲ ਤੋਂ। ਇਸ ਤੋਂ ਪਹਿਲੇ ਗੈਂਗਸਟਰਸ ਬਹੁਤ ਘੱਟ ਜਾਣੇ ਜਾਂਦੇ ਸੀ। ਹੁਣ ਬੇਨਤੀ ਇਸ ਤਰ੍ਹਾਂ ਸਰ, ਇੱਕ ਨੈਸ਼ਨਲ ਟੈਲੀਵਿਜ਼ਨ ਚੈਨਲ ਦੋ ਦਫਾ ਇੱਕ ਇੱਕ ਘੰਟੇ ਦੀ Interview ਇਸ ਗੈਂਗਸਟਰ ਨਾਲ ਕੀਤੀ। ਜਦੋਂ ਇਹ ਰੌਲਾ ਰੱਪਾ ਪਿਆ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਇੰਟਰਵਿਊਜ਼ ਹੋਈਆਂ ਨੇ, ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਨੇ ਵੀ, ਜਿਨ੍ਹਾਂ ਕੋਲ ਹੋਮ ਦਾ ਮਹਿਕਮਾ ਤੇ ਜੇਲ੍ਹ ਦਾ ਮਹਿਕਮਾ, ਇਹ ਵੀ ਮੁਨਕਰ ਹੋਏ। ਸਾਡੇ ਡਾਇਰੈਕਟਰ ਜਨਰਲ ਸਾਹਿਬ ਵੀ ਮੁਨਕਰ ਹੋਏ ਕਿ ਪੰਜਾਬ ਦੇ ਵਿੱਚ ਇਹ ਜਿਹੜੀਆਂ ਇੰਟਰਵਿਊਜ਼ ਨੇ ਨਹੀਂ ਹੋਈਆਂ, ਕਿਸੇ ਬਾਹਰਲੀ ਸਟੇਟ 'ਚ ਹੋਈਆਂ ਹੋਣ। ਫਿਰ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਇਹਨਾਂ ਦੇ ਇੱਕ ਸਪੈਸ਼ਲ ਡੀਜੀਪੀ ਨੇ ਮਿਸਟਰ ਪ੍ਰਬੋਧ ਕੁਮਾਰ, ਉਹਨਾਂ ਨੂੰ ਇਹ ਇਨਕੁਆਇਰੀ ਦਿੱਤੀ ਗਈ। ਉਹਨਾਂ ਇੱਕ ਲਿਫਾਫੇ ਦੇ ਵਿੱਚ ਜਿਹੜੀ ਰਿਪੋਰਟ ਪਾਈ, ਉਹ ਬੜੀ ਸਨਸਨੀਖੇਜ਼ ਸੀ। ਜਿਹੜੀ ਗੱਲ ਉਹਨਾਂ ਨੇ ਸਰ ਸਾਹਮਣੇ ਲੈ ਕੇ ਆਂਦੀ ਵਾਇਆ ਹਾਈ ਕੋਰਟ, ਉਹ ਇਹ ਸੀ ਕਿ ਇੱਕ Interview ਉਸ ਦੀ ਖਰੜ ਦੇ ਸੀਆਈਏ ਦੇ ਵਿੱਚ ਕਰਵਾਈ ਗਈ ਸੀ। ਉਸ Interview ਦੇ ਵਿੱਚ ਇੱਕ ਐਸਪੀ ਲੈਵਲ ਦੇ ਆਫੀਸਰ ਨੇ ਆਪਣਾ ਫੋਨ ਇਸਤੇਮਾਲ ਕਰਨ ਵਾਸਤੇ ਦਿੱਤਾ ਗਿਆ। ਇਹ ਸਰ ਬਹੁਤ, ਜਿਸ ਤਰ੍ਹਾਂ ਤੁਸੀਂ ਕੱਲ ਇੱਕ ਏਐਸਆਈ ਦੀ ਬਕਾਇਦਾ ਤੌਰ ਸਾਰੇ ਹਾਊਸ ਨੇ ਤੁਹਾਡੀ ਸਪੋਰਟ ਕਰਕੇ ਗੱਲ ਕਹੀ ਕਿ ਡਾਇਰੈਕਟਰ ਜਨਰਲ ਸਾਹਿਬ ਇੱਥੇ ਉਹ ਰਿਪੋਰਟ ਨੂੰ ਰੱਖਣ, ਮੇਰਾ ਖਿਆਲ ਉਸ ਤੋਂ ਵੱਡੀ ਗੱਲ ਏ। ਮੈਂ ਮੰਗ ਕਰਾਂਗਾ, ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਸਰ ਜੇਪੀਸੀਜ਼ ਬਣਦੀਆਂ, ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਦੋਨੋਂ ਹਾਊਸਸ ਦੀਆਂ, ਜਿੱਥੇ ਕਿਤੇ ਬਹੁਤ ਵੱਡਾ ਕੋਈ ਮੁੱਦਾ ਇਸ ਕਿਸਮ ਦਾ ਹੈ, ਗੰਭੀਰ ਮੁੱਦਾ ਹੈ। ਕੱਲ ਅਮਨ ਅਰੋੜਾ ਜੀ ਨੇ ਵੀ ਜ਼ਿਕਰ ਕੀਤਾ ਸੀ, ਸਾਨੂੰ ਕੋਈ ਨਾ ਕੋਈ ਸਿਸਟਮ ਇਹੋ ਜਿਹਾ ਅਡਾਪਟ ਕਰਨਾ ਪਏਗਾ। ਮੈਂ ਮੰਗ ਕਰਾਂਗਾ, ਇੱਕ ਬਕਾਇਦਾ ਤੌਰ ਅਸੈਂਬਲੀ ਦੀ ਕਮੇਟੀ ਬਣਾਈ ਜਾਏ, ਜਿੱਥੇ ਇਸ ਕਿਸਮ ਦੇ ਸੰਗੀਨ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਦੇ ਉੱਤੇ ਲੱਗਦੇ। ਮੈਂ ਪੁੱਛਣਾ ਚਾਹਾਂਗਾ ਸਰ ਇੱਥੇ ਕਿ A G T F, anti gangster task force ਜਿਹੜੀ ਬਣੀ ਹੈ, ਉਹਦੀ ਹਿਰਾਸਤ ਵਿੱਚ ਇਹ ਆਦਮੀ ਸੀ। ਇਹਦੇ ਵਿੱਚ ਸਾਰਿਆਂ ਵੱਡਾ ਸਵਾਲ ਹੈ ਪੰਜਾਬ ਇੰਟੈਲੀਜੈਂਸ ਦੇ ਚੀਫ ਉੱਤੇ। ਪੰਜਾਬ ਇੰਟੈਲੀਜੈਂਸ ਨੂੰ ਕੀ ਇਹ ਪਤਾ ਨਹੀਂ ਸੀ ਕਿ ਜੇਲ੍ਹ ਦੇ ਵਿੱਚੋਂ ਉਹ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਪ੍ਰੋਗਰਾਮ ਬਣ ਰਿਹਾ? ਉਸ ਤੋਂ ਬਾਅਦ ਜਦੋਂ ਇਹਨੂੰ ਸ਼ਿਫਟ ਕੀਤਾ ਗਿਆ, ਕੀ ਪੰਜਾਬ ਇੰਟੈਲੀਜੈਂਸ ਨੇ ਪੰਜਾਬ ਗਵਰਨਮੈਂਟ ਨੂੰ ਇਤਲਾਹ ਨਹੀਂ ਦਿੱਤੀ ਇਹਦੀ ਕਿ ਕਿਸ ਤਰ੍ਹਾਂ ਇੱਕ ਸਿਵਲ ਪੁਲਿਸ ਦੇ ਇਹ ਏਜੀਟੀਐਫ ਦੇ ਵਿੱਚੋਂ ਇੱਕ ਸੀਆਈਏ ਚ ਕਿਸ ਤਰ੍ਹਾਂ ਪਹੁੰਚਿਆ ਜੀ ਆਦਮੀ?
ਕਨਕਲੂਡ ਕਰੋ।
ਤਾਂ ਮੈਂ ਕਨਕਲੂਡ ਇਹਦੇ ਵਿੱਚ ਸਰ ਮੈਂ ਇਹੀ ਗੱਲ ਕਹਿਣੀ ਹੈ ਕਿ ਤੁਸੀਂ ਕਾਈਂਡਲੀ ਕਿਰਪਾ ਕਰੋ, ਇੱਕ ਕਮੇਟੀ ਬਣਾਓ। ਪ੍ਰਬੋਧ ਕੁਮਾਰ ਜੀ ਜਿਹੜੇ ਨੇ, ਜਿਨ੍ਹਾਂ ਨੇ ਇਹਦੀ ਇਨਕੁਆਇਰੀ ਕੀਤੀ, ਉਹ ਇਹਦੀ ਹੁਣ ਇਨਵੈਸਟੀਗੇਸ਼ਨ ਕਰਨ ਤੇ ਜਿਹੜੇ ਆਫੀਸਰਸ ਇਨਵੋਲਵਡ ਨੇ, ਸਮੁੱਚਾ ਪੰਜਾਬ ਚਾਹੁੰਦਾ ਸਰ ਕਿ ਇਹ ਰਿਪੋਰਟ ਇੱਥੇ ਹਾਊਸ ਦੇ ਵਿੱਚ ਰੱਖੀ ਜਾਏ ਕਿ ਕਿਹੜੇ ਅਫਸਰ ਇਨਵੋਲਵਡ ਨੇ, ਕਿਹੜੀ ਏਜੰਸੀ ਇਨਵੋਲਵਡ ਨੇ ਤੇ ਕਿਹੜੇ ਲੋਕਾਂ ਨੇ ਇਸ ਐਡਾ ਸੰਗੀਨ ਜਿਹੜਾ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ, ਇਹਨਾਂ ਦੇ ਪਿੱਛੇ ਇਹਨਾਂ ਦੀ ਬੈਕਗ੍ਰਾਉਂਡ, ਇਹਨਾਂ ਨੂੰ ਕੌਣ ਇਹ ਇੱਥੇ ਸਪੋਰਟ ਕਰ ਰਿਹਾ। ਤਾਂ ਮੈਂ ਇਹ ਗੁਜ਼ਾਰਿਸ਼ ਤੁਹਾਨੂੰ ਕਰਾਂਗਾ, ਕਿਰਪਾ ਕਰਕੇ ਜਿਸ ਤਰ੍ਹਾਂ ਕੱਲ ਤੁਸੀਂ ਐਕਸ਼ਨ ਲਿਆ, ਇਸ ਨੂੰ ਵੀ ਓਨੀ ਗੰਭੀਰਤਾ ਨਾਲ ਲਓ।
Thank you.
ਹਰ ਰੋਜ਼ ਫਿਰੌਤੀਆਂ ਦੇ ਟੈਲੀਫੋਨਸ, ਹਰ ਰੋਜ਼ ਗੋਲੀਆਂ ਮਾਰੀਆਂ ਜਾਂਦੀਆਂ, ਦੂਰ ਤੱਕ ਪੰਜਾਬ ਬਦਨਾਮ ਹੋ ਰਿਹਾ। ਇਹਦੇ ਵਿੱਚ ਤੁਸੀਂ ਨੁਮਾਇਆਂ ਰੋਲ ਅਦਾ ਕਰੋਗੇ ਜੇ ਅਸੀਂ ਇਹ ਚੀਜ਼ ਨੂੰ ਨੇਪਰੇ ਚਾੜ੍ਹ ਸਕਾਂਗੇ। ਮੈਂ ਇੰਨੀ ਹੀ ਤੁਹਾਨੂੰ ਬੇਨਤੀ ਕਰ।